ਸਤਿ ਸ਼੍ਰੀ ਅਕਾਲ ਜੀ, ਸਾਰਿਆਂ ਦਾ ਸਤਿਕਾਰ ਕਰਦੀ ਹਾਂ, ਸਭ ਨੂੰ ਨਿੱਘੀ ਸਤਿ ਸ਼੍ਰੀ ਅਕਾਲ ਆਖਦੀ ਹਾਂ। ਜਿੱਥੇ ਕਿਤੇ ਵੀ ਬੈਠੇ ਹੋ, ਸਾਰਿਆਂ ਦੇ ਪਰਿਵਾਰਾਂ ਦੀ ਚੜ੍ਹਦੀ ਕਲਾ ਲਈ ਅਰਦਾਸ, ਸਾਰਿਆਂ ਦੇ ਪਰਿਵਾਰਾਂ ਦੀ ਸੁੱਖ ਮੰਗਦੀ ਹਾਂ। ਗੱਲ ਮੈਂ ਕਰੂੰਗੀ ਵੀ ਸਾਡੀਆਂ ਮਾਵਾਂ ਕੀ ਕੀ ਸਾਂਭ ਕੇ ਰੱਖਦੀਆਂ ਸੀ, ਪੋਟਲੀਆਂ ਬਣਾ ਬਣਾ ਕੇ। ਕੀ ਹੁੰਦਾ ਸੀ ਉਹਨਾਂ ਦੇ ਵਿੱਚ? ਜਵਾਕਾਂ ਦੇ ਨਾੜੂਏ, ਪਹਿਲਾ ਲੰਗੋਟ, ਪਹਿਲਾ ਝੱਗਾ, ਦੁੱਧ ਵਾਲੇ ਦੰਦ, ਝੰਡ ਦੇ ਵਾਲ, ਜੋ ਬੱਚੇ ਦੀ ਪਹਿਲੀ ਦੀਵਾਲੀ ਤੋਂ ਲਾਹੇ ਜਾਂਦੇ ਸਨ। ਮੁੰਡੇ ਜੰਮੇ ਤੋਂ ਮਿਲੀਆਂ ਵਧਾਈਆਂ ਤੇ ਜਿਹੜੀ ਦੁੱਬ ਮਿਲਦੀ ਸੀ, ਉਹ ਵੀ ਸਾਡੀਆਂ ਮਾਵਾਂ ਸਾਂਭ ਕੇ ਰੱਖਦੀਆਂ ਸੀ। ਸਾਡੀਆਂ ਮਾਵਾਂ ਨੂੰ ਸਭ ਦਿਨ ਤਿਉਹਾਰ ਚੇਤੇ ਸੀ, ਪਰ ਹੁਣ ਇਹ ਸਭ ਕੁਝ ਵਿਸਰ ਗਿਆ। ਕਿਉਂ?